ਨਮਸਕਾਰ, JSTAR COLLECTION ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹ ਰਿਹਾ ਕਿ ਜਿਹੜੇ ਜਿਹੜੇ ਆਰਟੀਕਲ ਲੈਣ ਨੂੰ ਤੁਸੀਂ ਬ੍ਰਾਂਡਡ ਚੰਡੀਗੜ੍ਹ ਜਾਂ ਅੰਮ੍ਰਿਤਸਰ, ਵੱਡੇ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਤੁਹਾਨੂੰ, ਉਹ ਸਾਰੇ ਆਰਟੀਕਲ ਤੁਹਾਨੂੰ ਹੁਣ ਧਾਰੀਵਾਲ ਦੇ ਵਿੱਚ ਮਿਲਣਗੇ। ਧਾਰੀਵਾਲ ਪੋਸਟ ਆਫਿਸ ਦੇ ਨਜ਼ਦੀਕ ਮਨਦੀਪ ਪਾਰਕ ਦੇ ਸਾਹਮਣੇ JSTAR COLLECTION ਦੇ ਉੱਤੇ। ਤੇ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਤੁਹਾਨੂੰ ਮੈਂ ਕੁਝ ਆਰਟੀਕਲ ਦਿਖਾਉਣਾ ਤੇ ਤੁਸੀਂ ਯਕੀਨ ਕਰੋਗੇ ਕਿ ਅੱਜ ਸਾਡੀ ਦੁਕਾਨ ਦੇ ਉੱਤੇ ਸੌ ਰੁਪਏ ਤੋਂ ਲੈ ਕੇ ਢਾਈ ਤਿੰਨ ਹਜ਼ਾਰ ਤੱਕ ਦੇ ਜਿਹੜੇ ਆਰਟੀਕਲ ਤੁਹਾਨੂੰ ਬ੍ਰਾਂਡਡ ਮਿਲਣਗੇ। ਤੁਸੀਂ ਯਕੀਨ ਕਰਦੇ ਹੋ ਕਿ ਅੱਜ ਦੇ ਯੁੱਗ ਦੇ ਵਿੱਚ ਸੌ ਰੁਪਏ ਦਾ ਕੁਝ ਰੈਡੀਮੇਡ ਚੀਜ਼ ਆਉਂਦੀ ਆ? ਤੇ ਦੇਖੋ, ਲੇਡੀਜ਼ ਲੈਗੀ ਆ, ਜਿਹੜੀ ਆਮ ਤੁਹਾਨੂੰ ਢਾਈ ਸੌ ਤਿੰਨ ਸੌ ਰੁਪਏ ਦੁਕਾਨਾਂ ਦਿੰਦੇ ਆ ਸਟ੍ਰੈਚੇਬਲ, ਇਹ ਸੌ ਰੁਪਏ ਦਾ ਪੀਸ ਜੀ। ਔਰ ਇਸ ਤਰ੍ਹਾਂ ਹੀ ਭਾਲੂ ਸਵੈਟਰ ਜਿਹੜੇ ਅੱਜ ਕੱਲ ਕੁੜੀਆਂ ਦੇ ਟੌਪ ਚੱਲ ਰਹੇ ਆ, ਇਹ ਤੁਹਾਨੂੰ ਬੜੀ ਬੜੀ ਵਧੀਆ ਰੇਂਜ ਦੇ ਵਿੱਚ ਮਿਲਣਗੇ। ਇਸ ਤਰ੍ਹਾਂ ਹੁੱਡੀਆਂ, ਇਹ ਬੱਚਿਆਂ ਦੀਆਂ, ਲੜਕੀਆਂ ਦੀ ਜਿਹੜੀ ਹੁੱਡੀਆਂ ਨੇ। ਤੇ ਇਹ ਦੇਖੋ, ਲੇਡੀਜ਼ ਕੋਟੀ ਆ, ਜਿਹੜੀ ਤੁਹਾਨੂੰ ਆਪਾਂ ਦੋ ਸੌ ਰੁਪਏ ਦੀ ਦਵਾਂਗੇ, ਜਿਹੜੀ ਅੱਜ ਕੱਲ੍ਹ ਨਹੀਂ ਹੁੰਦੀ, ਬਿਲਕੁਲ ਬ੍ਰਾਂਡ ਨਿਊ। ਔਰ ਮੇਰੇ ਕੋਲ ਕੁਝ ਸਰਪਲਸ ਦਾ ਸਮਾਨ ਆ, ਜਿੱਦਾਂ ਜਿਹੜੇ ਵੱਡੇ ਦੇਖੋ ਕੋਟ ਆ, ਜਿਹੜੇ ਤੁਹਾਨੂੰ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਗਰਮ ਮਿਲ ਜਾਣਗੇ। ਇਸ ਤਰ੍ਹਾਂ ਹੀ ਜੇ ਚੱਲਦਾ ਹੋਇਆ ਸਾਰਾ ਸਮਾਨ ਤੁਹਾਨੂੰ, ਇਹ ਦੇਖੋ ਜੈਕਟਾਂ, ਇਹ ਵੀ ਤੁਹਾਨੂੰ ਮਿਲ ਜਾਣਗੀਆਂ ਇੰਨੀ ਕੁ ਰੇਂਜ ਦੇ ਵਿੱਚ ਹੀ ਜੈਂਟਸ ਦੀਆਂ। ਔਰ ਜਿਹੜਾ ਸਾਡੇ ਕੋਲ ਸਾਰਾ ਬ੍ਰਾਂਡ ਦਾ ਸਮਾਨ ਆ, ਇਹ ਦੇਖੋ ਜਿੱਦਾਂ ਸਵੈਟ ਸ਼ਰਟਾਂ ਵਗੈਰਾ ਪਈਆਂ ਨੇ, ਟੋਮੀ ਦੀ ਸਵੈਟ ਸ਼ਰਟ ਆ। ਇਹਦੇ ਵਿੱਚ ਦੇਖਿਆ ਜਾਵੇ ਤੇ ਤੁਹਾਨੂੰ ਦੇਖੋ ਇਹਦੇ ਵਿੱਚ ਜਿਹੜਾ ਰੇਟ ਆ, ਇਹਨਾਂ ਨੂੰ ਦਿਖਾਇਆ ਜਾਵੇ, ਡਾਲਰ ਦੇ ਵਿੱਚ ਲਿਖਿਆ ਹੋਇਆ। ਇਹ ਦਿਖਾਉਣਾ ਥੋੜਾ ਕੈਮਰੇ ਨੂੰ ਜ਼ੂਮ ਕਰਕੇ ਦਿਖਾਓ ਜੀ, ਦੇਖੋ। ਔਰ ਇਹ ਜਿੰਨਾ ਇਹਦਾ ਵਾ ਸਕੈਨਰ ਇਹਦੇ ਵਿੱਚ ਲੱਗੇ, ਤੁਸੀਂ ਸਕੈਨ ਕੋਡ ਕਰ ਸਕਦੇ ਜੇ। ਇਸ ਤਰ੍ਹਾਂ ਟੋਮੀ ਦਾ ਸਵੈਟ ਸ਼ਰਟ, ਇਹ ਬੌਸ਼ ਦੀ ਆ, ਜਿਹੜੇ ਤੁਸੀਂ ਚੰਡੀਗੜ੍ਹ ਜਾਂ ਕਿਤੇ ਜਾਣਾ, ਬਿਲਕੁਲ ਹੋਲਸੇਲ ਰੇਟਾਂ ਤੇ ਤੁਹਾਨੂੰ ਦਿੱਤੀਆਂ ਜਾਣਗੀਆਂ। ਤੁਸੀਂ ਯਕੀਨ ਨਹੀਂ ਕਰੋਗੇ ਕਿ ਕਿੰਨਾ ਰੇਟ ਆ। ਇਸ ਤਰ੍ਹਾਂ ਹੀ ਇਹ ਇਹ ਦੇਖੋ ਲੈਦਰ ਦੀ ਜੈਕਟਾਂ, ਇਹ ਵਗੈਰਾ ਤੁਹਾਨੂੰ ਮਿਲਣਗੀਆਂ। ਔਰ ਆਮ ਤੌਰ ਤੇ ਜੀਨ ਜਿਹੜੀ ਲੋਕੀ ਸਿਰਫ ਇੱਕ ਲੋਗੋ ਲਾ ਕੇ ਵੇਚੇ ਜਾਂਦੇ ਨੇ, ਆਪਣੇ ਕੋਲ ਓਰੀਜਨਲ ਜਿਹੜੇ ਬ੍ਰਾਂਡ ਦੀ ਤੁਹਾਨੂੰ ਜੀ ਸਟਾਰ ਦੇ ਜਿਹੜੇ ਆ, ਇਹ ਬ੍ਰਾਂਡ ਤੁਹਾਨੂੰ ਦਿਖਾਇਆ ਜਾਏਗਾ ਜੀਨ ਦਾ। ਜੀਨ ਦੇ ਵਿੱਚ ਵੇਖੋ, ਜਿਹੜਾ ਇੱਕ ਤੁਹਾਨੂੰ ਮੇਨ ਚੀਜ਼ ਦਿਖਾਉਂਦਾ ਮੈਂ ਕਿ ਇਹਦੇ ਵਿੱਚ ਜਿਹੜੀ ਬ੍ਰਾਂਡਿੰਗ ਹੋਈ ਆ, ਅੰਦਰ ਤੱਕ ਕੱਪੜੇ ਦੇ ਵਿੱਚ ਜੀ ਸਟਾਰ ਦਾ ਲੱਗਾ ਹੋਇਆ ਔਰ ਇਹਨਾਂ ਦੇ ਜਿਹੜੇ ਬਟਨ ਤੱਕ, ਚੇਨ ਤੱਕ ਵੀ ਇਹ ਕੰਪਨੀ ਦੀ ਆ। ਔਰ ਇਹਦਾ ਸਟੱਫ ਦੇਖੋ ਕਿ ਫੈਬਰਿਕ ਦੇਖੋ, ਕਿੱਡੀ ਵਧੀਆ ਜੀਨ ਆ, ਕਿੰਨੀ ਹੈਵੀ ਜੀਨ ਆ। ਇਸੇ ਤਰ੍ਹਾਂ ਤੁਹਾਨੂੰ ਸਾਰੀਆਂ ਜੀਨਾਂ ਤੁਹਾਨੂੰ ਮਿਲ ਜਾਣਗੀਆਂ। ਔਰ ਇਹ ਜੈਕਟਾਂ ਜਿਹੜੀਆਂ ਨੇ, ਇਹ ਤੁਹਾਨੂੰ ਵੀ ਓਰੀਜਨਲ ਜੈਕਟ ਜਿਹੜੀ ਆ ਵੱਡੀ ਆ, ਐਲ ਐਲ ਐਕਸਲ, ਐਮ ਤੋਂ ਜਿਹੜੇ ਸਾਰੇ ਸਾਈਜ਼ ਮਿਲਣਗੇ ਸਕੈਨ ਦੇ ਨਾਲ। ਔਰ ਇਹ ਜਿਹੜੀ ਆ ਮੌਨਕਲੀਅਰ ਦੀ ਜੈਕਟ ਆ, ਜੋ ਕਿ ਤੁਸੀਂ ਯਕੀਨ ਨਹੀਂ ਕਰੋਗੇ ਕਿ ਤੁਹਾਨੂੰ ਬਹੁਤ ਹੀ ਹੋਲਸੇਲ ਰੇਟ ਤੇ ਪ੍ਰੋਵਾਈਡ ਕੀਤੀ ਜਾਏਗੀ। ਇਸੇ ਤਰ੍ਹਾਂ ਇਹ ਲੜਕੀਆਂ ਦੀਆਂ ਹੁੱਡੀਆਂ, ਜੈਕਟਾਂ, ਟਰੈਕ ਸੂਟ ਵਗੈਰਾ। ਇੱਕ ਤੁਹਾਨੂੰ ਬੜੀ ਵਧੀਆ ਜੇ ਦੱਸਾਂ ਕਿ ਜਿਹੜਾ ਰੇਟ ਜੇ ਤੁਹਾਨੂੰ ਕੋਈ ਧਾਰੀਵਾਲ ਸ਼ਹਿਰ ਦੇ ਵਿੱਚ ਦੇ ਜੇ ਤੇ ਮੇਰੇ ਕੋਲ ਫ੍ਰੀ ਲੈ ਜਿਓ। ਇਹ ਵਾਸਕਟ ਆ, ਸਿੱਧੂ ਮੂਸੇਵਾਲ ਸਟਾਈਲ ਜਿਹੜਾ ਚੱਲਦਾ ਹੈ। ਇਹਦੇ ਵਿੱਚ ਦੇਖੋ ਕਿੱਡਾ ਵਧੀਆ ਕੱਪੜਾ ਲੱਗਾ, ਇੰਨੀ ਦੀ ਸਵਾਈ ਨਹੀਂ ਆ। ਇਹ ਸੱਤ ਸੱਤ ਸੌ ਰੁਪਏ ਦੇ ਵਿੱਚ ਤੁਹਾਨੂੰ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਇਹ ਦੇਖੋ, ਪੰਮਾ ਦਾ ਬ੍ਰਾਂਡ ਆ, ਪਿੱਛੇ ਵੀ ਦੇਖੋ ਸਾਰਾ ਲੱਗਿਆ ਹੋਇਆ। ਇਹ ਤੁਹਾਡੇ ਵਿੰਡ ਸ਼ੀਟਰ ਆ, ਜੋ ਬਹੁਤ ਹੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਮਿਲੇਗਾ। ਹੁੱਡੀਆਂ, ਐਡੀਦਾਸ ਦੀ ਹੁੱਡੀ, ਇਸੇ ਤਰ੍ਹਾਂ ਹੀ ਆ ਗਰਮ ਜਿਹੜੀਆਂ ਸ਼ਰਟਾਂ ਨੇ, ਇਹ ਵੀ ਤੁਹਾਨੂੰ ਮਿਲਣਗੀਆਂ। ਔਰ ਇੱਕ ਬੜਾ ਵਧੀਆ ਬ੍ਰਾਂਡ ਮੇਰੇ ਕੋਲ ਆਇਆ ਕਾਰਗੋ, ਓਰੀਜਨਲ ਬ੍ਰਾਂਡ ਦੇ ਵਿੱਚ ਤੁਹਾਨੂੰ ਜਿਹੜਾ ਵਾ ਉਹ ਦਿੱਤਾ ਜਾਵੇਗਾ। ਸੁਪਰ ਡਰਾਈ ਦੇ ਪੀਸ ਵੀ ਦਿੱਤੇ ਜਾਣਗੇ। ਦੇਖੋ, ਵਿਦ ਪਾਕਟ ਆ ਔਰ ਇਹਦਾ ਸਟੱਫ ਦੇਖੋ ਕਿੱਡਾ ਵਧੀਆ ਵਾ। ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਤੁਹਾਨੂੰ ਮਿਲੇਗੀ, ਉਹ ਵੀ ਧਾਰੀਵਾਲ ਦੇ ਸ਼ਹਿਰ ਦੇ ਜਿੰਨੇ ਵੀ ਦੁਕਾਨਾਂ ਵਾ, ਅਗਰ ਕੋਈ ਇਸ ਰੇਟ ਤੇ ਮਿਲੇ ਤੇ ਮੇਰੇ ਕੋਲ ਤੁਸੀਂ ਲੈ। ਇਹ ਦੇਖੋ, ਇਹ ਵੈਲਵਟ ਦਾ ਸੂਟ ਆ ਵਿਦ ਦੁਪੱਟਾ ਔਰ ਇਹ ਅਫਗਾਨੀ ਸਲਵਾਰ ਦੇ ਨਾਲ, ਕੇਵਲ ਹਜ਼ਾਰ ਰੁਪਏ ਦਾ। ਇਹ ਦੁਪੱਟਾ ਦੇਖੋ। ਇਸ ਤਰ੍ਹਾਂ ਬਹੁਤ ਸਾਰੇ ਆਰਟੀਕਲ ਮੇਰੇ ਕੋਲ ਆ। ਇਹ ਸਾਢੇ ਸਾਢੇ ਤਿੰਨ ਸੌ ਦੀਆਂ ਜਿਹੜੀਆਂ ਜੈਕਟਾਂ ਵੱਡੀਆਂ ਲੌਂਗ ਦੀਆਂ ਸਰਪਲਸ ਦੀਆਂ ਤੁਹਾਨੂੰ ਇਹ ਮਿਲਣਗੀਆਂ। ਦੇਖੋ ਕਿਹੜੇ ਕਿਹੜੇ ਵੱਡੀਆਂ ਲੇਡੀਜ਼ ਔਰ ਜੈਂਟ ਦੀਆਂ। ਬਹੁਤ ਸਾਰਾ ਤੁਹਾਨੂੰ ਜਿਹੜਾ ਬ੍ਰਾਂਡ ਆ, ਸਾਢੇ ਤਿੰਨ ਸੌ, ਤਿੰਨ ਸੌ, ਦੋ ਸੌ ਦੀ ਰੇਂਜ ਤੋਂ, ਸੌ ਤੋਂ ਸ਼ੁਰੂ ਹੋ ਜਾਂਦਾ। ਜਿਹੜੀਆਂ ਬਹੁਤ ਹੀ ਮਤਲਬ ਐਕਸਪੈਂਸਿਵ, ਜਿਹੜੀ ਜਿਨ੍ਹਾਂ ਦੇ ਬ੍ਰਾਂਡ ਬਹੁਤ ਹੈਵੀ ਨੇ। ਇਹ ਸਰਪਲਸ ਦੀ ਜੈਕਟ ਜਿਹੜੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਜਿਹੜੀ ਤੁਹਾਨੂੰ ਅਸੀਂ ਬਹੁਤ ਹੀ ਘੱਟ ਰੇਂਜ ਤੇ ਦੇ ਰਹੇ ਹਾਂ। ਜਿਹੜਾ ਸਰਦੀਆਂ ਦਾ ਸਮਾਂ ਜਿਹੜਾ ਹੁਣ ਚੱਲ ਰਿਹਾ, ਤੁਸੀਂ ਆਓ, ਸਾਨੂੰ ਸੇਵਾ ਦਾ ਮੌਕਾ ਦਿਓ। ਤੁਸੀਂ ਆ ਕੇ ਚੈੱਕ ਕਰੋ, ਇੱਕ ਇੱਕ ਚੀਜ਼ ਚੈੱਕ ਕਰੋ, ਰੇਟ ਚੈੱਕ ਕਰੋ ਤੇ ਫਿਰ ਤੁਸੀਂ ਖਰੀਦੋ। ਸਾਡੇ ਕੋਲ ਸਾਰੇ ਜਿੰਨੇ ਵਿੰਡ ਸ਼ੀਟਰਾਂ ਵਗੈਰਾ, ਇੱਧਰ ਨੂੰ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਨੂੰ ਥੋੜਾ ਦਿਖਾ ਦੇਣ। ਇਹ ਸਾਰੀਆਂ ਜੈਕਟਾਂ ਔਰ ਵਿੰਡ ਸ਼ੀਟਰ ਹਰ ਕਲਰ ਦੇ ਸਾਡੇ ਕੋਲ ਪਏ ਨੇ, ਸਿਰਫ ਜੈਨੂਅਨ ਰੇਟਾਂ ਤੇ। ਜਿਹੜੀਆਂ ਤੁਹਾਨੂੰ ਜੈਕਟਾਂ ਵਾ ਜੀਨ ਦੀਆਂ ਔਰ ਇਹ ਤੁਹਾਨੂੰ ਲੈਦਰ ਦੀਆਂ ਜੈਕਟਾਂ ਵੀ ਮਿਲਣਗੀਆਂ। ਤੋ ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਦੇਖੋ ਸਾਰਾ ਲੱਗਾ ਹੋਇਆ, ਇੱਕ ਵਾਰੀ ਸਾਡੀ ਦੁਕਾਨ ਜੇ ਸਟਾਰ ਕਲੈਕਸ਼ਨ ਧਾਰੀਵਾਲ ਤੇ ਵਿਜ਼ਿਟ ਕਰੋ ਤੇ ਰੇਟ ਦੇਖੋ ਤੇ ਚੀਜ਼ ਦੇਖੋ। ਇੱਕ ਵਾਰੀ ਫੇਰ ਤੁਹਾਨੂੰ ਐਡਰੈਸ ਦੱਸਦਾ ਵਾਂ, ਪੋਸਟ ਆਫਿਸ ਧਾਰੀਵਾਲ ਦਾ ਜਿਹੜਾ ਮਿਸ਼ਨ ਹਸਪੀਟਲ ਰੋਡ ਦੇ ਅੰਦਰ ਨੂੰ ਪਾਰਕਿੰਗ ਆ, ਪਾਰਕਿੰਗ ਦੇ ਸਾਹਮਣੇ ਜੇ ਸਟਾਰ। ਇੱਕ ਵਾਰੀ ਸਾਨੂੰ ਮੌਕਾ ਦਿਓ ਤੇ ਆ ਕੇ ਸਾਡੇ ਕੋਲ ਵਿਜ਼ਿਟ ਜ਼ਰੂਰ ਕਰੋ ਜੀ। ਧੰਨਵਾਦ, thank you.